ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਗੋਲਡੀ Desi Mechanic ਪੀਬੀ ਬਹੱਤਰ ਵਾਲਾ, ਤੇ ਅੱਜ ਤੁਹਾਡੇ ਲਈ ਲੈ ਕੇ ਆਇਆ ਵੀਡੀਓ ਘੈਂਟ ਜੀ। ਆਹ ਦੇਖੋ ਤੁਸੀਂ, ਮਾੜਾ ਜਿਹਾ ਨਿਗਾਹ ਮਾਰੋ, ਕੈਮਰਾਮੈਨ ਨੂੰ ਕਹਾਂ ਮਾੜਾ ਪਿੱਛੇ ਹੋ ਕੇ ਦਿਖਾਓ। ਇਹ ਤੁਹਾਨੂੰ ਲੱਗਦਾ ਹੋਣਾ ਵੀ ਸ਼ਾਇਦ ਇਹ ਟੁੱਟ ਗਿਆ ਜਾਂ ਕੋਈ ਚੌੜ ਕਰਦੇ ਇਹਨਾਂ ਨੇ ਕਰਤਾ ਮੁੰਡਿਆਂ ਨੇ ਕੰਮ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਨਾ ਤਾਂ ਟੁੱਟੀ ਏ ਤੇ ਨਾ ਕੋਈ ਸਟੰਟ ਕੀਤਾ ਆਪਾਂ tractor ਦਾ। ਇਹ ਦਰਅਸਲ ਹੈਗਾ ਸਿਸਟਮ ਹਾਈਡ੍ਰੋਲਿਕ ਬਣਾਇਆ ਆਪਾਂ, ਜਿਹੜੀ ਛਤਰੀ ਤੇ ਸਿਸਟਮ ਜਿਹੜਾ ਲੱਗਿਆ। ਇਹ ਦਰਅਸਲ ਜਿੱਦਾਂ ਕਿਸੇ ਦੇ ਗੈਰੇਜ 'ਚ ਜਗ੍ਹਾ ਘੱਟ ਹੁੰਦੀ, ਤੁਹਾਨੂੰ ਪਤਾ ਅੱਜ ਕੱਲ੍ਹ ਵੱਡਾ ਸਿਸਟਮ ਚੱਲਦਾ, ਉਹਦੇ ਕਰਕੇ ਜਿਹੜੀ ਕਨੋਪੀ ਇਹਦੀ ਇਹ ਜ਼ਿਆਦਾ ਉੱਚੀ ਹੋ ਜਾਂਦੀ, ਉੱਚੀ ਕਰਕੇ ਕਈ ਵਾਰੀ ਜਗ੍ਹਾ ਨਹੀਂ ਹੁੰਦੀ ਆਪਣਾ tractor ਅੰਦਰ ਲੱਗਣ ਵਾਸਤੇ। ਇਹ ਉਹ ਚੀਜ਼ ਦਾ ਆਪਾਂ ਮਸਲਾ ਕੀਤਾ ਹੱਲ, ਤੇ ਇਹ ਹਾਈਡ੍ਰੋਲਿਕ ਨਾਲ ਆਪਣੇ ਆਪ ਆਟੋਮੈਟਿਕ ਉੱਪਰ ਜਾਂਦੀ ਏ ਤੇ ਹਾਈਡ੍ਰੋਲਿਕ ਨਾਲ ਹੀ ਨੀਚੇ ਆ ਜਾਂਦੀ ਏ। ਵੀ ਜਦੋਂ ਆਪਾਂ ਉੱਪਰ ਕਰਨੀ ਹੈ ਤਾਂ ਉੱਪਰ ਹੋ ਜਾਂਦੀ ਏ। ਇਹਦੇ 'ਚ ਕੋਈ ਆਪਾਂ ਨੂੰ ਆਪਣਾ ਜ਼ਿਆਦਾ ਦਿੱਕਤ ਨਹੀਂ ਕਰਨੀ ਪੈਂਦੀ ਤੇ ਇਹ ਆਸਾਨੀ ਨਾਲ ਹੀ ਮਤਲਬ ਕਿ ਹੋ ਜਾਂਦੀ ਇਹ। ਇਹਦੇ 'ਚ ਮੇਰੇ ਵੀਰੇ ਇਦਾਂ ਸਿਸਟਮ, ਇਹ 'ਚ ਆਪਾਂ ਹਾਈਡ੍ਰੋਲਿਕ ਜੈਕ ਲਾਇਆ ਹੋਇਆ। ਇਹ ਹਾਈਡ੍ਰੋਲਿਕ ਜੈਕ ਨਾਲ ਉੱਪਰ ਚਲੀ ਜਾਂਦੀ ਏ ਤੇ ਪੂਰਾ ਹੈਵੀ ਬਣਾ ਕੇ ਥੱਲੇ ਨੀਚੇ ਆਪਾਂ ਸਿਸਟਮ ਲਾਇਆ ਹੋਇਆ। ਤੇ ਨਾ ਤਾਂ ਇਹ ਕਿਤੇ ਮਗਰਾਟ ਵਗੈਰਾ ਨਾਲ ਟੱਚ ਹੁੰਦੀ ਹੈ ਛਤੜੀ ਇਹ, ਤੇ ਨਾ ਹੀ ਕੋਈ ਲਿੰਕਾਂ ਵਗੈਰਾ ਨੂੰ ਕੋਈ ਦਿੱਕਤ ਨਹੀਂ ਆਉਂਦੀ ਇਹਦੀਆਂ ਲਿੰਕਾਂ ਨੂੰ, ਜਿੱਦਾਂ ਲਿੰਕਾਂ ਲੱਗੀਆਂ ਹੋਈਆਂ ਨੇ ਜਾਂ ਕੋਈ ਵੀ ਸਿਸਟਮ ਹੈ ਵੀ ਪੂਰੇ ਘੈਂਟ ਢੰਗ ਨਾਲ ਬਣਾਇਆ ਆਪਾਂ। ਇਹ ਸਾਰੀ ਦੀ ਸਾਰੀ ਉੱਪਰ ਚਲੀ ਜਾਂਦੀ ਛਤੜੀ। ਇਹਦੇ 'ਚ ਅਸੀਂ ਵੈਸੇ ਤਾਂ ਬਣਾਈ ਸੀਗੀ ਘੱਟ weight ਵਾਸਤੇ, ਇਹਦੇ 'ਚ ਥੋੜ੍ਹਾ ਜਿਹਾ ਵਜਨ ਸਾਡੇ ਕੋਲੋਂ ਜ਼ਿਆਦਾ ਸਿਸਟਮ ਦਾ ਹੋ ਗਿਆ। ਅਸੀਂ ਅੰਦਾਜ਼ਾ ਲਾਇਆ ਸੀ ਡੇਢ ਕੁ ਕੁਆਂਟਲ ਵਜਨ ਦਾ, ਵੀ ਡੇਢ ਕੁ ਕੁਆਂਟਲ ਕਨੋਪੀ ਸਮੇਤ ਸਾਰਾ ਸਿਸਟਮ ਡੇਢ ਕੁ ਕੁਆਂਟਲ ਵਜਨ ਹੋਏਗਾ ਤੇ ਡੇਢ ਕੁਆਂਟਲ ਜੈਕ ਚੱਕ ਦਿੰਦਾ ਸੀ। ਇਹ ਦਰਅਸਲ ਵਜਨ ਹੋ ਗਿਆ ਥੋੜ੍ਹਾ ਜ਼ਿਆਦਾ, ਹੁਣ ਚੱਕ ਤਾਂ ਦਿੰਦਾ ਇਹ, ਪਰ ਇਹਦੇ 'ਚ ਥੋੜ੍ਹੀ ਜਿਹੀ ਹੈਲਪ ਕਰਨੀ ਪੈਂਦੀ ਹੈ ਪਿੱਛੇ ਇੱਕ ਬੰਦੇ ਨੂੰ, ਤੇ ਜਦੋਂ ਹਾਫ ਤੋਂ ਉੱਪਰ ਚਲੀ ਜਾਂਦੀ ਹੈ ਫਿਰ ਇਹ ਜੈਕ ਆਪੇ ਚੱਕਣ ਲੱਗ ਜਾਂਦਾ। ਤੇ ਦਿਖਾਉਂਦੇ ਆ ਤੁਹਾਨੂੰ ਇਹ ਚੱਕ ਕੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਮਾਰਿਓ ਸਬਸਕ੍ਰਾਈਬ। ਤੇ ਜੇ ਕਿਸੇ ਵੀਰ ਨੇ ਕੋਈ ਵੀ tractor ਦੀ modification ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨਵੀਂ ਕਿਸੇ ਦੇ ਦਿਮਾਗ 'ਚ ਆਈਡੀਆ ਹੈ ਤਾਂ ਕਰਵਾਉਣਾ ਉਹਨਾਂ ਨੇ, ਤਾਂ ਉਹ ਆਪਾਂ ਨੂੰ ਮਿਲ ਸਕਦੇ ਨੇ। ਆਪਣਾ ਕਨੈਕਟ ਨੰਬਰ ਵੀ ਨੀਚੇ ਵੀਡੀਓ 'ਚ ਚੱਲ ਰਿਹਾ ਤੇ ਉਹਦੇ ਤੋਂ ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਬਾਈ ਜੀ। ਤੇ ਦਿਖਾਉਂਦੇ ਆ ਤੁਹਾਨੂੰ ਇਹ ਚੱਕ ਕੇ, ਨਾਲੇ ਨੀਚੇ ਕਰਕੇ ਦਿਖਾਵਾਂਗੇ ਕਿਵੇਂ ਥੱਲੇ ਜਾਂਦੀ ਹੈ ਤੇ ਕਿਵੇਂ ਉੱਪਰ ਜਾਂਦੀ ਹੈ। ਇਹਦੇ ਆਹ ਸਿਸਟਮ ਲਾਇਆ ਹੋਇਆ ਹਾਈਡ੍ਰੋਲਿਕ, ਛੋਟਾ ਜਿਹਾ ਬਿਲਕੁਲ ਸਿਸਟਮ, ਸ਼ਾਇਦ ਇਹ ਕਈਆਂ ਨੂੰ ਪਤਾ ਹੀ ਹੋਣਾ, ਇਹ ਟਰੱਕ ਵਗੈਰਾ ਤੇ ਵੀ ਆਉਂਦਾ ਸਿਸਟਮ ਜੁਗਾੜ। ਇਹ ਲਾਇਆ ਆਪਾਂ ਨੇ ਤੇ ਇਹਦੇ ਨਾਲ ਹੀ ਉੱਪਰ ਚਲੀ ਜਾਂਦੀ, ਇਹਦੇ ਨਾਲ ਹੀ ਨੀਚੇ ਆਉਂਦਾ, ਜਿੱਦਾਂ ਕੇਮ ਕੈਮਨ ਗੱਡੀ ਦਾ ਆਪਾਂ ਉੱਪਰ ਨੀਚੇ ਕਰਨੇ ਉੱਦਾਂ। ਲਓ ਦਿਖਾਉਂਦੇ ਆ ਤੁਹਾਨੂੰ ਉੱਪਰ ਕਰਕੇ, ਥੋੜ੍ਹੀ ਜਿਹੀ ਕਰਨ ਦੀ ਹੈਲਪ ਲਵਾਂਗੇ ਆਪਾਂ ਤੇ ਚੱਕਦੇ ਫਿਰ ਇਹਨੂੰ ਉੱਪਰ। ਚੱਲ ਵੀ ਕਰਨ, ਚਲੋ ਕਰ ਜਾ,
ਚੱਲੀਏ।
ਚੱਲ।
ਸਾਈਡ ਤੋਂ ਹੀ ਭਲਾ ਮੈਨੂੰ ਲੱਗਦਾ ਆਪ ਹੀ ਚੁੱਕਦਾ ਪਿਆ। ਨਹੀਂ, ਲਾਣਾ ਪੈਣਾ ਜ਼ੋਰ ਥੋੜਾ ਚੱਕਲਾ। ਇਹਦੇ 'ਚ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਇੱਕ ਜਣੇ ਨੂੰ, ਯਾਨੀ ਕਿ ਇਹਦੇ 'ਚ ਵਜਨ ਥੋੜਾ ਜ਼ਿਆਦਾ ਹੋ ਗਿਆ ਸੀ, ਜਿੰਨੇ ਵਜਨ ਦੇ ਹਿਸਾਬ ਨਾਲ ਲਾਇਆ ਸੀ ਉਸ ਤੋਂ ਵਜਨ ਇਹਦੇ 'ਚ ਜ਼ਿਆਦਾ, ਉਹਦੇ ਕਰਕੇ ਇੱਕ ਜਣੇ ਨੂੰ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਹੈ। ਚਲ ਦੇਖ ਹੁਣ ਹੁਣ ਜਾਂਦੀ ਪਈ ਕਿ ਨਹੀਂ? ਵੇਖ, ਚੱਲ ਚੱਲ। ਇੱਥੋਂ ਤੱਕ ਇਹ ਕਰਨੀ ਪੈਂਦੀ, ਉੱਪਰ ਮਾੜਾ ਜਿਹਾ ਜ਼ੋਰ ਲਵਾਉਣਾ ਪੈਂਦਾ। ਇਸ ਤੋਂ ਬਾਅਦ ਜੈਕ ਫਿਰ ਆਪਣੇ ਆਪ ਇਹਨੂੰ ਉੱਪਰ ਚੱਕ ਲੈਂਦਾ, ਖਿੱਚ ਲੈਂਦਾ ਜੈਕ। ਕਿਉਂ ਅਸੀਂ ਜਿੰਨਾ ਵਜਨ ਦਾ ਆਈਡੀਆ ਲਾਇਆ ਸੀ, ਵਜਨ ਉਸ ਤੋਂ ਜ਼ਿਆਦਾ ਹੋ ਗਿਆ, ਉਹਦੇ ਕਰਕੇ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਪਿੱਛੇ ਇੱਕ ਜਣੇ ਨੂੰ। ਪਰ ਮੈਂ ਹਿਸਾਬ ਲਾਇਆ ਵੀ ਛਤੜੀ ਸਾਰਾ ਕੁਝ ਖੋਲਣ ਨਾਲੋਂ ਸਿਸਟਮ ਬਹੁਤ ਘੈਂਟ ਆ ਇਹ। ਲਓ ਜੀ, ਇਹ ਇੱਥੇ ਹੋ ਜਾਏਗੀ ਲੌਕ। ਲਓ ਵੀ, ਇਹ ਹੋ ਗਈ ਆਪਣੀ ਫਿਟਿੰਗ ਛਤੜੀ ਦੀ। ਇਹ ਇਹਦੇ ਵਿੱਚ ਆਪਾਂ ਸਿਸਟਮ ਬਣਾਇਆ ਹੋਇਆ, ਇਹ 'ਚ ਗੁੱਲੀਆਂ ਪੈਂਦੀਆਂ ਨੇ। ਜਦੋਂ ਆਪਾਂ ਉੱਪਰ ਚੱਕਤੀ ਤਾਂ ਇਹਦੇ ਵਿੱਚ ਪਿੰਨਾਂ ਪੈ ਜਾਂਦੀਆਂ ਨੇ ਜੀ। ਇਹਦੇ ਵਿੱਚ ਇਸ ਜਗ੍ਹਾ 'ਚ ਪਿੰਨ ਪੈ ਜਾਂਦੀ ਹੈ ਤੇ ਇੱਥੇ ਬਸ ਲੌਕ ਹੋ ਜਾਏਗੀ, ਫਿਰ ਇਹ ਨੀਚੇ ਨਹੀਂ ਆਉਂਦੀ ਜੀ। ਤੇ ਕਰੋ ਚੈੱਕ, ਹੁਣ ਤੁਹਾਨੂੰ ਨੀਚੇ ਜਾਂਦੀ ਵੀ ਦਿਖਾਵਾਂਗੇ। ਜਦੋਂ ਨੀਚੇ ਜਾਏਗੀ ਉਦੋਂ ਐਫਰਟ ਥੋੜਾ ਘੱਟ ਕਰਨਾ ਪੈਂਦਾ। ਹੁਣ ਨਾ ਤੁਹਾਨੂੰ ਇਹ ਨੀਚੇ ਕਰਕੇ ਵਿਖਾਣਾ ਮੈਂ ਸਾਰੇ ਸਾਰਾ ਸਿਸਟਮ, ਤੇ ਨੀਚੇ ਸੌਖਾ ਹੀ ਹੋ ਜਾਂਦਾ ਸਿਸਟਮ ਸਗੋਂ। ਇਹੀ ਜੈਕ ਫਿਰ ਦੂਜੇ ਪਾਸੇ ਕੰਮ ਕਰਨ ਲੱਗ ਜਾਂਦਾ।
ਇਹ ਐਵੇਂ ਬਸ ਨੀਚੇ ਚਲੀ ਜਾਂਦੀ ਸਾਰੀ ਦੀ ਸਾਰੀ। ਤੇ ਜਿਹੜੇ ਜਿਹੜੇ ਬਾਈ ਨੂੰ ਘੈਂਟ ਲੱਗਿਆ ਜੁਗਾੜ ਤੇ ਬਾਈ ਜਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਸ਼ੇਅਰ ਵੀ ਕਰਿਓ ਵੱਧ ਤੋਂ ਵੱਧ ਤੇ ਸਬਸਕ੍ਰਾਈਬ ਵੀ ਕਰਿਓ ਚੈਨਲ ਆਪਣਾ। ਇਹਦੇ 'ਚ ਕੋਈ ਤਾਰਾਂ ਤੂਰਾਂ ਦੀ ਕੋਈ ਦਿੱਕਤ ਨਹੀਂ ਹੈਗੀ, ਲਾਈਟਾਂ ਵਗੈਰਾ ਸਾਰੀਆਂ ਚੱਲਦੀਆਂ ਪਈਆਂ ਨੇ। ਇਹਦੀ ਜਿਹੜੀ ਵਾਇਰਿੰਗ ਹੈ ਨਾ, ਉਸ ਹਿਸਾਬ ਨਾਲ ਹੀ ਕੀਤੀ ਹੈ, ਚਾਹੇ ਨੀਚੇ ਹੋ ਜਾਂ ਉੱਪਰ, ਕੁਛ ਵੀ ਇਹਦਾ ਕਰਨਾ ਨਹੀਂ ਪੈਂਦਾ ਹੈਗਾ ਵਾਰ-ਵਾਰ ਪੱਟਣਾ। ਗੁੱਲੀਆਂ ਨੇ ਦੋ ਦੋ ਗੁੱਲੀਆਂ ਕੱਢ ਕੇ ਨੀਚੇ ਕਰੋ ਚਾਹੇ ਉੱਪਰ ਕਰੋ। ਤੇ ਜਲਦੀ ਮਿਲਾਂ ਘੈਂਟ ਜੀ ਹੋਰ ਕੋਈ ਵੀਡੀਓ ਨਾਲ, ਤੇ ਸਾਰੇ ਵੀਰ ਦਾ ਬਹੁਤ ਬਹੁਤ ਧੰਨਵਾਦ।